ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਲੱਗੀ ਹਾਂ ਜੀ ਧਨੀਏ ਦੇ ਵਿੱਚੋਂ ਘਾਹ ਕੱਢਣ। ਥੋੜ੍ਹਾ ਜਿਹਾ ਇੱਧਰ ਮੈਂ ਕੱਢਿਆ, ਤੁਸੀਂ ਦੇਖ ਸਕਦੇ ਹੋ ਇੰਨਾ ਕੁ ਨਿਕਲਿਆ ਧਨੀਆ। ਆਹ ਸਾਰੇ ਘਾਹ ਦੇ ਵਿੱਚ ਨਾ ਧਨੀਆ ਵਾ। ਹੁਣ ਇਹ ਨਹੀਂ ਸਮਝ ਆਉਂਦੀ ਪਈ ਵੀ ਘਾਹ 'ਚ ਧਨੀਆ ਲਾਇਆ ਜਾਂ ਧਨੀਏ 'ਚ ਘਾਹ ਲਾਇਆ। ਤੁਸੀਂ ਦੇਖ ਸਕਦੇ ਹੋ ਇੱਦਾਂ ਘਾਹ ਦੇਖ ਕੇ ਨਾ ਫਿਰ ਮੈਨੂੰ ਲੱਗਦਾ ਹੁੰਦਾ ਵੀ ਜਿਹੜਾ ਆਪਾਂ ਛੱਤ 'ਤੇ ਸਬਜ਼ੀਆਂ ਉਗਾਉਂਦੇ ਹਾਂ ਨਾ, ਧਨੀਆ, ਮੇਥੀ ਜਾਂ ਹੋਰ ਕੋਈ ਵੀ ਸਬਜ਼ੀ, ਉਹ ਲਗਾਉਣੀ ਜ਼ਮੀਨ ਨਾਲੋਂ ਜ਼ਿਆਦਾ ਵਧੀਆ ਆ, ਕਿਉਂਕਿ ਇੱਕ ਤਾਂ ਉੱਥੇ ਇੰਨਾ ਜ਼ਿਆਦਾ ਘਾਹ ਨਹੀਂ ਹੁੰਦਾ ਅਤੇ ਦੂਜਾ ਆਪਾਂ ਨੂੰ ਜਿਹੜਾ ਗੁੱਡਣਾ ਵੀ ਉਹ ਆਸਾਨ ਰਹਿੰਦਾ ਵਾ। ਹੁਣ ਤੁਸੀਂ ਦੇਖੋ ਵੀ ਇਹਦੇ 'ਚ ਜਿੱਦਾਂ ਵਾਲਾਂ ਦੇ ਵਿੱਚੋਂ ਜੂਆਂ ਕੱਢਣ ਵਾਲਾ ਹਿਸਾਬ ਹੋਇਆ ਪਿਆ ਵੀ ਕਿੰਨੇ ਜ਼ਿਆਦਾ ਆਹ ਘਾਹ ਵਾ ਅਤੇ ਵਿੱਚ ਧਨੀਆ ਜਿਹੜਾ ਸਿਰਫ ਇੰਨਾ ਇੰਨਾ ਵਾ। ਅਤੇ ਇੱਥੋਂ ਤੁਸੀਂ ਅੰਦਾਜ਼ਾ ਲਾਓ ਵੀ ਇੰਨੀ ਕੁ ਜਗ੍ਹਾ ਮੈਨੂੰ ਗੁੱਡਣ ਨੂੰ ਨਾ ਮੈਨੂੰ ਲੱਗਦਾ ਵੀ 2-2.5 ਘੰਟੇ ਲੱਗ ਜਾਣੇ ਆ। ਤਾਂ ਮੈਂ ਥੋੜ੍ਹਾ ਜਿਹਾ ਹੀ ਹਜੇ ਗੁੱਡਿਆ ਵਾ ਹੱਥ ਦੇ ਨਾਲ, ਇਸ ਤਰ੍ਹਾਂ ਨਾ ਕੱਲਾ ਕੱਲਾ ਬੂਟਾ ਦੇਖ ਕੇ ਵਿੱਚੋਂ ਘਾਹ ਦਾ ਕੱਢਣਾ ਪੈ ਰਿਹਾ ਵਾ, ਕਿਉਂਕਿ ਧਨੀਏ ਦੇ ਵਿੱਚ ਹੀ ਨਾ ਮੋਟੇ ਮੋਟੇ ਮੁੱਢ ਵਾਲਾ ਘਾਹ ਉੱਗਿਆ ਹੋਇਆ। ਅਤੇ ਇਹ ਬਹੁਤ ਮਿਹਨਤ ਦਾ ਕੰਮ ਆ ਜਿਹੜਾ ਜ਼ਮੀਨ ਦੇ ਉੱਤੇ ਜਿਹੜੀ ਆਪਾਂ ਸਬਜ਼ੀ ਲਗਾਉਂਦੇ ਹਾਂ, ਲੇਕਿਨ ਗਮਲਿਆਂ ਦੇ ਵਿੱਚ ਸਬਜ਼ੀ ਲਗਾਉਣੀ ਮੈਨੂੰ ਆਸਾਨ ਲੱਗਦੀ ਹੈ ਇਹਦੇ ਨਾਲੋਂ। ਅਤੇ ਹੁਣ ਆਪਾਂ ਗੁੱਡਦੇ ਹਾਂ ਨਾਲ ਦੀ ਨਾਲ, ਫਿਰ ਜਦੋਂ ਸਾਰਾ ਗੁੱਡਿਆ ਗਿਆ ਇੱਕ ਵਾਰੀ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖੋ ਤੁਸੀਂ, ਇਸ ਤਰ੍ਹਾਂ ਗੁੱਡੀਦਾ ਆ ਖੇਤ ਦੇ ਵਿੱਚ, ਜਿਨ੍ਹਾਂ ਮੇਰੀਆਂ ਭੈਣਾਂ ਨੇ ਕਦੀ ਨਹੀਂ ਗੁੱਡਿਆ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਬਸ ਨੇੜੇ ਨੇੜੇ ਕਰਕੇ ਨਾ ਬਿਲਕੁਲ ਇੱਕ ਇੱਕ ਬੂਟਾ ਕਰਕੇ ਖਿੱਚਣਾ ਪੈਂਦਾ, ਨਹੀਂ ਤਾਂ ਫਿਰ ਜਿਹੜਾ ਆਪਣਾ ਧਨੀਆ ਨਾ ਉਹ ਵੀ ਪੱਟਿਆ ਜਾਣਾ ਨਾਲ ਦੀ ਨਾਲ ਹੀ। ਜੇ ਥੋੜ੍ਹਾ ਵਿਰਲਾ ਹੋਵੇ ਤਾਂ ਫਿਰ ਆਸਾਨੀ ਦੇ ਨਾਲ ਹੋ ਜਾਂਦਾ ਆ। ਇਸ ਤਰ੍ਹਾਂ ਵੀ ਆਪਾਂ ਗੁੱਡ ਸਕਦੇ ਹਾਂ ਜੇ ਥੋੜ੍ਹਾ ਵਿਰਲਾ ਘਾਹ ਹੋਵੇ, ਪਰ ਇਹ ਘਾਹ ਬਹੁਤ ਜ਼ਿਆਦਾ ਸੰਘਣਾ ਵਾ ਅਤੇ ਧਨੀਆ ਬਿਲਕੁਲ ਐਨਾ ਇੰਨਾ ਹੀ ਨਾ, ਅਤੇ ਕਈ ਵਾਰੀ ਤਾਂ ਇੱਦਾਂ ਹੱਥਾਂ ਨਾਲ ਵੀ ਪੱਟਣਾ ਪੈ ਜਾਂਦਾ। ਹੁਣ ਆਪਾਂ ਸਾਰਾ ਪਹਿਲਾਂ ਗੁੱਡ ਲਈਏ, ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਅੱਜ ਕਿਹੜੀ ਕਿਹੜੀ ਸਬਜ਼ੀ ਆਪਾਂ ਗੁੱਡੀ ਆ। ਇੱਧਰਲੀ ਸਾਈਡ 'ਤੇ ਤੁਸੀਂ ਦੇਖ ਸਕਦੇ ਹੋ, ਇਹ ਆਪਣੇ ਹੈਗੇ ਆ ਜੀ ਮਟਰ। ਮਟਰ ਆਪਾਂ ਸਾਰੇ ਹੀ ਗੁੱਡ ਲਏ ਆ। ਇੱਧਰ ਆਪਣੇ ਆ ਲਸਣ ਲੱਗਾ ਹੋਇਆ, ਇੱਧਰ ਆਪਣੇ broccoli, ਫੁੱਲ ਗੋਭੀ ਲੱਗੀ ਹੋਈ ਆ, ਇਹ ਆਪਣੇ ਚੁਕੰਦਰ ਲੱਗੇ ਹੋਏ ਆ ਜੀ, ਇਹ ਵੀ ਆਪਾਂ ਸਾਰੇ ਗੁੱਡ ਲਏ ਆ। ਲਗਭਗ 4 ਦਿਨ ਲੱਗ ਗਏ ਮੈਨੂੰ ਇਹ ਸਾਰੀ ਸਬਜ਼ੀ ਗੁੱਡਣ ਨੂੰ। ਇਹ ਹੈਗੇ ਜੀ ਸ਼ਲਗਮ, ਸ਼ਲਗਮ ਵੀ ਆਪਾਂ ਗੁੱਡ ਲਏ। ਇਹ ਹੈਗੀਆਂ ਜੀ ਫਰਾਂਸਬੀਨ ਦੀਆਂ ਫਲੀਆਂ, ਪੰਜਾਬੀ 'ਚ ਫਰਾਂਸਬੀਨ ਦੀਆਂ ਫਲੀਆਂ ਕਹਿੰਦੇ ਆ, ਬਾਕੀ ਭਾਸ਼ਾ 'ਚ ਕੀ ਕਹਿੰਦੇ ਮੈਨੂੰ ਨਹੀਂ ਪਤਾ। ਇਹ ਹੈਗੀ ਜੀ ਪੀਲੀ ਜ਼ੁਕੀਨੀ, ਔਰ ਇਹ ਸਾਰੀ ਪਿਓਰ ਔਰਗੈਨਿਕ ਆ, ਇਸ ਕਰਕੇ ਤੁਹਾਨੂੰ ਲੱਗ ਰਿਹਾ ਹੋਊਗਾ ਵੀ ਸ਼ਾਇਦ ਇੰਨੇ ਵਧੀਆ ਹਾਲਤ ਨਹੀਂ ਹੈਗੀ ਬੂਟਿਆਂ ਦੀ, ਲੇਕਿਨ ਇਹ ਪਿਓਰ ਔਰਗੈਨਿਕ ਆ। ਇਹਦੇ ਵਿੱਚ ਅਸੀਂ ਕੋਈ ਵੀ ਕੈਮੀਕਲ ਨਹੀਂ ਵਰਤਦੇ। ਘਰੇ ਜਿਹੜੇ ਆਪਾਂ ਫਲ ਖਾਣ ਨੂੰ ਲਿਆਉਂਦੇ ਹਾਂ, ਸਬਜ਼ੀਆਂ ਦੇ ਛਿਲਕੇ ਜਿਹੜੇ ਹੁੰਦੇ ਆਪਣੇ ਕੋਲ, ਉਹਨਾਂ ਦੀ ਕੰਪੋਸਟ ਆਪਾਂ ਬਣਾਈ ਦੀ ਆ, ਤਾਂ ਉਹੀ ਸਾਰੀ ਇਹਦੇ ਵਿੱਚ ਪਾਈ ਗਈ ਆ ਪਹਿਲਾਂ ਵੀ। ਅਤੇ ਹੁਣ ਮੈਂ ਪਾਣੀ ਦੇਣ ਦੇ ਨਾਲ ਹੀ ਜਿਹੜਾ ਉਹਨਾਂ ਦਾ ਲਿਕੁਇਡ ਹੁੰਦਾ ਨਾ, ਉਹ ਮੈਂ ਪਾ ਦਿੰਦੀ ਹਾਂ ਬਾਲਟੀ ਕੁ ਇੱਕ 15-20 ਲੀਟਰ, ਅਤੇ ਉਸ ਤੋਂ ਬਾਅਦ ਉਹਦੇ ਵਿੱਚ ਪਾਣੀ ਫਿਰ ਮੈਂ ਦੁਬਾਰਾ ਜਿਹੜਾ ਭਰ ਕੇ ਉਹ ਰੱਖ ਦਿੰਦੀ ਹੁੰਦੀ ਹਾਂ। ਆਹ ਮੈਂ ਧਨੀਆ ਗੁੱਡ ਰਹੀ ਸੀ, ਜਿਹੜਾ ਮੈਂ ਤੁਹਾਨੂੰ ਦੱਸਿਆ ਸੀ ਕਿ ਵਾਲਾਂ ਦੇ ਵਿੱਚੋਂ ਜੂਆਂ ਕੱਢਣ ਦੇ ਬਰਾਬਰ ਆ। ਆਹ ਤੁਸੀਂ ਦੇਖ ਸਕਦੇ ਹੋ, ਇੰਨਾ ਕੁ ਧਨੀਆ ਆਪਣਾ ਵਿੱਚੋਂ ਨਿਕਲ ਆਇਆ ਵਾ, ਲੇਕਿਨ ਹੁਣ ਮੈਂ ਇਹਨੂੰ ਪਾਣੀ ਦੇ ਤਾ ਤੇ ਇਹਨੂੰ ਮੈਂ ਜਿਹੜਾ ਸੀਗਾ ਫਲਾਂ ਵਾਲੇ ਛਿਲਕੇ ਆ, ਉਹਨਾਂ ਦਾ ਪਾਣੀ ਪਾ ਤਾ। ਤੇ ਹੁਣ ਤੁਸੀਂ ਦੇਖ ਲਿਓ, ਥੋੜ੍ਹੇ ਕੁ ਦਿਨਾਂ ਦੇ ਵਿੱਚ ਨਾ ਇਹਦੀ ਕਾਫੀ ਜਿਹੜੀ ਗਰੋਥ ਉਹ ਹੋ ਜਾਣੀ ਆ। ਅੱਜ ਮੈਂ ਜੀ ਸਵੇਰ ਦੀ 9 ਵਜੇ ਦੀ ਲੱਗੀ ਹੋਈ ਆ। ਪਹਿਲਾਂ ਮੈਂ ਖੇਤ ਦੇ ਵਿੱਚ ਕੁਛ ਸਬਜ਼ੀ ਗੁੱਡਣ ਵਾਲੀ ਸੀ, ਉਹ ਗੁੱਡੀ। ਉਹਦੀ ਤਾਂ ਮੈਂ ਜ਼ਿਆਦਾਤਰ ਵੀਡੀਓ ਨਹੀਂ ਬਣਾਉਂਦੀ ਹੁੰਦੀ, ਕਿਉਂਕਿ ਆਪਣਾ ਚੈਨਲ ਟੈਰਸ ਗਾਰਡਨ ਤੇ ਆ। ਤੇ 12 ਵਜੇ ਤੱਕ ਮੈਂ ਉਹ ਗੁੱਡ ਕੇ ਤੇ ਹੁਣ ਮੈਂ ਆ ਗਈ ਆ ਜੀ ਛੱਤ ਤੇ। ਲਗਭਗ 1 ਵੱਜ ਚੁੱਕਿਆ ਆ। ਤੇ ਹੁਣ ਮੈਂ ਜਿਹੜੇ ਆਪਾਂ ਗੋਭੀ ਜਾਂ ਹੋਰ ਆਪਾਂ ਸਾਰੀਆਂ ਸਬਜ਼ੀਆਂ ਲਗਾਈਆਂ ਸੀਗੀਆਂ, ਉਹਨਾਂ ਦੇ ਬਾਰੇ ਆਪਾਂ ਥੋੜ੍ਹਾ ਜਿਹਾ ਤੁਹਾਨੂੰ ਦੱਸਾਂਗੇ ਕਿ ਜਦੋਂ ਹੀ ਤੁਹਾਡੇ ਇਸ ਤਰ੍ਹਾਂ ਬੂਟੇ ਥੋੜ੍ਹੇ ਥੋੜ੍ਹੇ ਵਾਧੇ ਪੈ ਜਾਣ ਤੇ ਫਿਰ ਤੁਸੀਂ ਜਿਹੜੀ ਉਹਨਾਂ ਦੀ ਨਾ ਗੁਡਾਈ ਕਰਦੇ ਰਵੋ। ਮਿੱਟੀ ਜਿਹੜੀ ਨਾ ਉਹ ਜੰਮਣੀ ਨਹੀਂ ਚਾਹੀਦੀ। ਆਹ ਜਿਹੜਾ ਵੇਸਟ ਪਿਆ, ਇਹਦੀ ਨਹੀਂ ਕੋਈ ਗੱਲ ਹੁੰਦੀ, ਕੋਈ ਲਿਫਾਫਾ, ਕੋਈ ਕੁਛ ਵਿੱਚ ਰਬੜ ਹੈਗੀ ਤਾਂ ਉਹ ਤੁਸੀਂ ਕੱਢ ਦਿਓ, ਕਿਉਂਕਿ ਕਈ ਵਾਰੀ ਕੰਪੋਸਟ ਦੇ ਵਿੱਚ ਉਹ ਆ ਜਾਂਦੀ ਆ। ਤੇ ਦੂਜੀ ਮਿੱਟੀ ਨੂੰ ਨਾ ਬਿਲਕੁਲ ਵੀ ਜੰਮਣ ਨਾ ਦੇਵੋ, ਇਸ ਤਰ੍ਹਾਂ ਬਸ ਮਿੱਟੀ ਭੁਰਭੁਰੀ ਰਹਿਣੀ ਚਾਹੀਦੀ ਆ। ਇਹਦੇ ਨਾਲ ਕੀ ਹੁੰਦਾ ਕਿ ਜਿਹੜੀ ਹਵਾ ਵਾ ਨਾ, ਉਹ ਕ੍ਰੋਸ ਹੁੰਦੀ ਰਹਿੰਦੀ ਆ ਮਿੱਟੀ ਦੇ ਵਿੱਚ, ਤੇ ਫਿਰ ਫੰਗਸ ਜਿਹੜੀ ਉਹ ਬਹੁਤ ਘੱਟ ਲੱਗਦੀ ਆ। ਤੇ ਦੂਜਾ ਜਿਹੜੀ ਧੁੱਪ ਵਾ ਨਾ, ਉਹ ਬੂਟੇ ਦੀਆਂ ਜੜ੍ਹਾਂ ਤੱਕ ਜਾਂਦੀ ਆ, ਤੇ ਉਹਦੇ ਨਾਲ ਫਿਰ ਫੰਗਸ ਦੀ ਜਿਹੜੀ ਸਮੱਸਿਆ ਨਾ, ਉਹ ਬਹੁਤ ਘੱਟ ਆਉਂਦੀ ਆ। ਤੇ ਜਦੋਂ ਹੀ ਤੁਹਾਡਾ ਟਾਈਮ ਲੱਗਦਾ ਜਾਂ ਤੁਹਾਨੂੰ ਯਾਦ ਆਉਂਦਾ ਨਾ, ਉਸੇ ਟਾਈਮ ਤੁਸੀਂ ਬਸ ਜਿਹੜਾ ਵੀ ਕੋਈ ਤੁਹਾਨੂੰ ਘਾਹ ਵਗੈਰਾ ਇਸ ਤਰ੍ਹਾਂ ਦਿਸਦਾ ਆ, ਉਹਨੂੰ ਤੁਸੀਂ ਕੱਢੀ ਜਾਓ ਨਾਲੋਂ ਨਾਲ। ਤੇ ਨਾਲ ਦੀ ਨਾਲ ਜਿਹੜੀ ਹਲਕੀ ਗੁਡਾਈ ਹੈ ਇਹਦੀ, ਘੱਟੋ ਘੱਟ 5-6 ਦਿਨੀਂ ਤੁਸੀਂ ਜ਼ਰੂਰ ਕਰੋ। ਨਹੀਂ ਤੇ ਕਈ ਬੂਟੀਆਂ ਇਹੋ ਜਿਹੀਆਂ ਹੁੰਦੀਆਂ, ਉਹਨਾਂ ਦੀਆਂ ਪੱਤੇ ਜੇ ਡਿੱਗ ਜਾਣ ਨਾ, ਤਾਂ ਪੱਤੇ ਹੀ ਉੱਗ ਆਉਂਦੇ ਆ। ਤੇ ਮੈਂ ਤੁਹਾਨੂੰ ਦਿਖਾਉਣੀ ਇੱਕ ਇਹੋ ਜਿਹੀ ਬੂਟੀ, ਆਹ ਵਾਲੀ। ਇਹਦਾ ਸਾਗ ਵੀ ਬਣਦਾ ਵਾ। ਇਹਦਾ ਜਿੱਥੇ ਪੱਤਾ ਵੀ ਡਿੱਗ ਜਾਂਦਾ ਨਾ, ਤੇ ਕੋਸ਼ਿਸ਼ ਕਰੋ ਵੀ ਇਹਦਾ ਪੱਤਾ ਵੀ ਨਾ ਡਿੱਗਣ ਦੇਵੋ। ਜਿੱਥੇ ਇਹਦਾ ਪੱਤਾ ਡਿੱਗ ਗਿਆ, ਇਹਨੇ ਉੱਥੇ ਹੀ ਫਿਰ ਦੁਬਾਰਾ ਆਪਣਾ ਜਿਹੜਾ ਬੂਟਾ ਆ ਨਾ, ਉਹਨੂੰ ਤਿਆਰ ਕਰ ਲੈਣਾ। ਬਹੁਤ ਜ਼ਿਆਦਾ ਉੱਗਦਾ ਆ ਇਹ, ਕਿਉਂਕਿ ਪੱਤਾ ਕੋਈ ਨਾ ਕੋਈ ਤਾਂ ਆਪਣੇ ਕੋਲ ਵਿੱਚ ਰਹਿ ਹੀ ਜਾਂਦਾ ਆ ਗਮਲੇ 'ਚ। ਤੇ ਇਹਨੂੰ ਭਾਵੇਂ ਤੁਸੀਂ ਮਹੀਨਾ ਵੀ ਜ਼ਮੀਨ ਤੇ ਪਿਆ ਰਹਿਣ ਦਿਓ ਨਾ, ਤੇ ਇਹਨੇ ਸੁੱਕਣਾ ਬਿਲਕੁਲ ਨਹੀਂ ਹੈਗਾ। ਤੇ ਇਹੋ ਜਿਹੀ ਜਿਹੜੀ ਕੋਈ ਵੀ ਚੀਜ਼ ਹੁੰਦੀ ਹੈ ਨਾ ਖਾਣ ਵਾਲੀ, ਉਹ ਬਹੁਤ ਹੀ ਸਿਹਤ ਵਾਸਤੇ ਵਧੀਆ ਹੁੰਦੀ ਹੈ, ਜਿਹੜੀ ਕਿ ਧੁੱਪੇ ਪਏ ਰਹਿਣ ਦੇ ਬਾਵਜੂਦ ਵੀ ਨਾ ਸੁੱਕੇ ਨਾ। ਹੁਣ ਤੁਸੀਂ ਦੇਖ ਸਕਦੇ ਹੋ ਆਪਣੀ ਜਿਹੜੀ ਮਿੱਟੀ ਹੈ ਨਾ, ਕਿੰਨੀ ਭੁਰਭੁਰੀ ਆ। ਦੇਖੋ ਤੁਸੀਂ, ਕਿੰਨੀ ਭੁਰਭੁਰੀ ਮਿੱਟੀ ਆ। ਤੇ ਇਹਦੇ ਵਿੱਚ ਫੰਗਸ ਦਾ ਮਤਲਬ ਹੀ ਨਹੀਂ ਲੱਗ ਜੂਗਾ। ਇਹਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਪੱਤਿਆਂ ਦੀ ਖਾਦ ਹੈ ਨਾ, ਉਹ ਮੈਂ ਮਿਕਸ ਕੀਤੀ ਹੋਈ ਆ। ਤੇ ਆਹ ਹਜੇ ਲੱਗੀਆਂ ਨੂੰ ਫਲੀਆਂ, ਬੀਨਸ ਆ ਇਹ, ਇਹਨਾਂ ਨੂੰ ਹਜੇ ਮਹੀਨਾ ਵੀ ਨਹੀਂ ਹੋਇਆ, ਤਾਂ ਤੁਸੀਂ ਦੇਖ ਸਕਦੇ ਹੋ ਇਹਨਾਂ ਜਿਹੜੀ ਫਲਾਵਰਿੰਗ ਆ ਨਾ, ਉਹ ਸਟਾਰਟ ਵੀ ਹੋ ਗਈ ਆ। ਤੇ ਅੱਜ ਮੈਂ ਕੁਛ ਗੁਡਾਈ ਕੀਤੀ ਇਹਨਾਂ ਦੀ, ਸਾਰੇ ਮੈਂ ਗਮਲੇ ਗੁੱਡ ਦਿੱਤੇ ਆ। ਫਿਰ ਮੈਂ ਸੋਚਿਆ ਚਲੋ ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕਰ ਦਿੰਨੇ ਆ। ਕਈ ਵਾਰੀ ਕੀ ਹੁੰਦਾ, ਪਤਾ ਤਾਂ ਸਾਰੀਆਂ ਭੈਣ ਭਰਾਵਾਂ ਨੂੰ ਹੁੰਦਾ ਆ, ਲੇਕਿਨ ਬਹੁਤ ਬਹੁਤ ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ।